ਪਹਿਲੀ ਤਾਂ ਗੱਲ ਹੈ, ਅਕਾਲੀ ਦਲ ਪਾਰਟੀ, ਇਹਨੂੰ ਮੈਨੂੰ ਇਹੋ ਨਹੀਂ ਸਮਝ ਆਈ ਅੱਜ ਤੱਕ ਵੀ ਇਹਨੂੰ ਧਾਰਮਿਕ ਦਰਜਾ ਕਿਉਂ ਦਿੱਤਾ ਜਾਂਦਾ ਇਸ ਪਾਰਟੀ ਨੂੰ। ਕਿਸੇ ਜ਼ਮਾਨੇ ਵਿੱਚ ਹੋਏਗੀ। ਮੈਂ ਵਿੱਚ ਹੀ ਸਾਰੇ ਜਥੇਬੰਦੀਆਂ ਨੂੰ ਵੀ ਕਹਾਂਗਾ, ਜਥੇਦਾਰਾਂ ਨੂੰ ਵੀ ਕਹਾਂਗਾ ਕਿ ਇਹ ਗਲਤ ਫੈਸਲਾ ਹੈ। ਕਿਉਂ ਨਹੀਂ ਇਸ ਬੰਦੇ ਨੂੰ ਘੱਟੋ ਘੱਟ, ਕਿਉਂਕਿ ਇਹ ਰਾਜਨੀਤਿਕ ਬੰਦੇ ਨੇ, ਇਹਨਾਂ ਵਾਸਤੇ ਇਹੋ ਸਭ ਤੋਂ ਵੱਡੀ ਸਜ਼ਾ ਹੁੰਦੀ ਹੈ ਕਿ ਇਹਨਾਂ ਨੂੰ ਰਾਜਨੀਤੀ ਤੋਂ ਦੂਰ ਕਰ ਦਿੱਤਾ ਜਾਵੇ, ਕਿਉਂਕਿ ਅੱਜ ਉਹਨਾਂ ਦੀਆਂ ਆਪਣੀ ਸੇਵਾ ਜਾਂ ਤੁਸੀਂ ਸਜ਼ਾ ਕਹਿ ਲਓ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੋਨਾਂ ਚੋਂ ਚੂਜ਼ ਕਿਹੜਾ ਕੀਤਾ ਜਾਵੇ। ਕਨਫਿਊਜ਼ ਕੀਤਾ ਹੋਇਆ ਤੁਸੀਂ ਸਾਨੂੰ। ਤੁਸੀਂ ਮਤਲਬ ਸਮਝਦੇ ਸਾਰੀ ਦੁਨੀਆ ਫੁੱਦੂ ਆ, ਬਸ ਇੱਕ ਅਕਾਲੀ ਦਲ ਦੇ ਜਿਹੜੇ ਤੁਹਾਡੇ ਚਮਚੇ ਚੁਮਚੇ ਉਹੀ ਸਿਆਣੇ ਹੋ, ਬਾਕੀ ਸਾਰੀ ਦੁਨੀਆ ਪਾਗਲਾਂ ਦੀ ਹੈ, ਇਹੀ ਸਮਝਦੇ ਹੋ ਨਾ? ਕਿਉਂਕਿ ਤੁਸੀਂ ਤੇ ਐਡਾ ਵੱਡੀ ਗੇਮ ਖੇਡੀ ਹੈ ਕਿ ਉਹਨਾਂ ਨੂੰ ਲੱਭ ਕੇ ਸਾਰਾ ਕੁਝ ਸਵੀਕਾਰ ਕਰਾ ਕੇ ਤੇ ਉਹਨਾਂ ਨੂੰ ਫੇਰ ਆਜ਼ਾਦ ਕਰ ਦਿੱਤਾ। ਉਹ ਜਿਹੜਾ ਇੱਕ ਮੰਗੂ ਮੱਠ ਜਿਹੜਾ ਸੀਗਾ, ਤੁਹਾਨੂੰ ਪਤਾ ਉਹਨੇ ਇੱਕ ਕਿੰਨੇ ਸੋਹਣੇ ਨੌਜਵਾਨ ਨੂੰ ਸਿਰਫ ਇਸੇ ਕਰਕੇ ਮਾਰਤਾ ਸੀ, ਮੈਂ ਹੀਰੋ ਬਣ ਜਾਣਾ ਬਸ। ਤੇ ਉਦੋਂ ਵੀ ਜੈਕਾਰੇ ਲਾਉਣ ਲੱਗ ਪਏ ਸੀ, ਮੰਗੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਿਨਾਂ ਸੋਚੇ ਸਮਝੇ ਜੈਕਾਰੇ ਲਾਉਣ ਲੱਗ ਪਏ ਨੇ ਤੁਸੀਂ। ਹੁਣ ਸਾਰਾ ਹੀ ਕੁਝ ਲੱਭ ਵੀ ਗਿਆ, ਤੁਸੀਂ ਤਾਂ ਉਹ ਵੀ ਰਾਹ ਬੰਦ ਕਰ ਦਿੱਤੇ, ਉਹ ਵੀ ਕੇਸ ਵੀ ਬੰਦ ਹੁਣ ਹੋ ਜਾਣੇ ਆ, ਕਿਸੇ ਨੇ ਹੁਣ ਥੋੜ੍ਹਾ ਬੇਅਦਬੀਆਂ ਵਾਲਿਆਂ ਨੂੰ ਲੱਭਿਆ ਜਾਵੇਗਾ। ਪਰ ਇਸ ਗੱਲ ਨੂੰ ਮੈਂ ਗਲਤ ਕਹਾਂਗਾ ਕਿ ਤੁਸੀਂ ਗੋਲੀ ਚਲਾਉਣ ਵਾਲੀ ਥਾਂ ਬੜੀ ਗਲਤ ਚੁਣੀ ਹੈ। ਦਰਬਾਰ ਸਾਹਿਬ ਦੇ ਵਿੱਚ ਹਥਿਆਰ ਲੈ ਕੇ ਆਉਣਾ ਬਣਦਾ ਹੀ ਨਹੀਂ। ਜੇ ਤੁਸੀਂ ਹਥਿਆਰ ਲੈ ਕੇ ਆਓਗੇ ਤੇ ਤੁਸੀਂ ਕਿਹਨੂੰ ਰੋਕੋਗੇ ਦੂਸਰੇ ਧਰਮਾਂ ਨੂੰ? ਜਗਦੀਪ ਸਿੰਘ ਡੱਲੇਵਾਲ ਸਾਹਿਬ ਮਰਨ ਕਿਨਾਰੇ ਬੈਠੇ ਨੇ। ਕਿਸੇ ਵੀ ਇੱਕ ਬੰਦੇ ਨੇ ਤੁਹਾਡੇ ਵਿੱਚੋਂ ਜਾ ਕੇ ਜਾ ਕੇ ਪੁੱਛਣਾ ਤਾਂ ਬਹੁਤ ਦੂਰ ਦੀ ਗੱਲ ਆ, ਡੇਢ ਦੋ ਢਾਈ ਸੌ ਬੰਦਾ ਉਦਾਂ ਦਾ ਉਹਦੇ ਦੁਆਲੇ ਖੜਾ ਆ। ਇਹਨੂੰ ਪੈਸੇ ਕੌਣ ਦਿੰਦਾ ਹੈ? ਅਕਾਲੀ ਦਲ ਦਿੰਦੀ ਹੈ ਜਾਂ ਐਸਜੀਪੀਸੀ ਵਾਲੇ ਦਿੰਦੇ ਨੇ? ਪੈਸੇ ਗੌਰਮੈਂਟ ਵੀ ਨਹੀਂ ਦਿੰਦੀ, ਅਸੀਂ ਦਿੰਦੇ ਆ, ਮੇਰੇ ਤੁਹਾਡੇ ਵਰਗੇ ਪੈਸੇ ਦਿੰਦੇ ਆ। ਜਿਹੜੀ ਗੁਰਦੁਆਰਾ ਸਾਹਿਬਾਨਾਂ ਦੀ ਪਰਸਨਲ ਸਿਕਿਉਰਿਟੀ ਹੁੰਦੀ, ਤੁਹਾਨੂੰ ਸ਼ਾਇਦ ਨਹੀਂ ਪਤਾ, ਜਿੱਦਣ ਦੇ ਬੈਠਾ ਬਰਸਾ ਲੈ ਕੇ ਉਦਣ ਦੀ ਉਹ ਵੀ ਸਾਰੀ ਸਿਕਿਉਰਿਟੀ ਉੱਥੇ ਲਾਈ ਹੋਈ ਹੈ। P S K media group ਨਾਲ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਇੱਕ ਵਾਰੀ ਫੇਰ ਮੇਰੇ ਵੱਲੋਂ, ਯਾਨੀ ਕਿ ਪਰਮਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ।
ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਸਾਰੀ ਟੀਮ ਜਿਹੜੇ ਸਾਰੇ ਸ਼ਾਮਿਲ ਸਨ, ਜਿੰਨੀਆਂ ਵੀ ਬੇਅਦਬੀਆਂ ਹੋਈਆਂ ਨੇ ਜਾਂ ਜਿੰਨਿਆਂ ਨੇ ਵੀ ਅਕਾਲੀ ਦਲ ਦਾ ਐਕਚੁਅਲੀ ਘਾਣ ਕੀਤਾ, ਇਹ ਸਾਰਿਆਂ ਦੀ ਸਜ਼ਾ ਅੱਜ ਪੂਰੀ ਹੋਈ ਹੈ। ਸਜ਼ਾ ਹੈ ਜਾਂ ਨਹੀਂ ਹੈ, ਇਹ ਤੁਸੀਂ ਵੀ ਜਾਣਦੇ ਹੋ ਬਿਹਤਰ, ਮੈਂ ਵੀ ਜਾਣਦਾ। ਤੇ ਜਿਹੜੇ ਉੱਥੇ ਬੈਠੇ ਸਨ, ਬੇਸ਼ੱਕ ਬਰਛਾ ਲੈ ਕੇ ਬੈਠਿਆ ਹੋਵੇ ਤੇ ਬੇਸ਼ੱਕ ਵਾਸ਼ਰੂਮ ਸਾਫ਼ ਕਰਦੇ ਹੋਣ, ਟੋਇਲਟਾਂ ਸਾਫ਼ ਕਰਦੇ ਹੋਣ, ਭਾਂਡੇ ਮਾਂਜਦੇ ਹੋਣ, ਲੰਗਰ ਵਿੱਚ ਸੇਵਾ ਹੋਵੇ, ਸਾਰਿਆਂ ਨੂੰ ਪਤਾ ਇਹ ਸਜ਼ਾ ਆ ਕਿ ਸੇਵਾ ਆ। ਅਸਲ ਵਿੱਚ ਇਹ ਬੜਾ ਹੀ ਡਰਾਮਾ ਹੋ ਗਿਆ ਜੀ ਸਾਰਿਆਂ, ਤੁਹਾਡੇ ਜਜ਼ਬਾਤਾਂ ਨਾਲ ਖੇਡਿਆ ਗਿਆ, ਤੁਹਾਡੇ ਇਮੋਸ਼ਨਸ ਨਾਲ ਖੇਡਿਆ ਗਿਆ, ਤੁਹਾਡੇ ਗੁਰੂਆਂ ਦੀਆਂ ਬੇਅਦਬੀਆਂ ਨਾਲ ਖੇਡ ਕੇ ਉਹਨਾਂ ਨੂੰ ਇੱਕਦਮ ਇੱਕ ਨਵੀਂ ਰੰਗਤ ਦੇ ਦਿੱਤੀ ਗਈ ਆ। ਮੈਂ ਇੰਨੇ ਦਿਨਾਂ ਦਾ ਬੋਲਿਆ ਨਹੀਂ, ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਂ ਬਹੁਤੀ ਗੱਲ ਨਹੀਂ ਕੀਤੀ, ਪਰ ਅੱਜ ਮੈਂ ਸ਼ਰੇਆਮ ਕਵਾਂਗਾ, ਬੇਸ਼ੱਕ ਜਿਹਨੇ ਜੋ ਮੈਨੂੰ ਕਹਿਣਾ ਕਹਿ ਲਵੇ, ਅੱਜ ਮੈਂ ਸ਼ਰੇਆਮ ਕਵਾਂਗਾ ਕਿ ਜਿਹੜਾ ਉਸ ਦਿਨ ਹੋਇਆ ਸੀ ਸਾਰਾ ਕੁਝ ਦੋ ਦਸੰਬਰ ਨੂੰ, ਤੁਸੀਂ ਸਾਰਿਆਂ ਨੇ ਲਾਈਵ ਵੇਖਿਆ। ਉਹਦੇ ਵਿੱਚ ਇੱਕ ਦੋ ਚੀਜ਼ਾਂ ਜਿਹੜੀਆਂ ਚੰਗੀਆਂ ਹੋਈਆਂ, ਉਹਦੇ ਵਿੱਚ ਨੋ ਡਾਊਟ, ਉਹ ਪਤਾ ਨਹੀਂ ਕਿਵੇਂ ਕੀਤੀਆਂ ਕਿਵੇਂ ਨਹੀਂ, ਪਰ ਉਹ ਇੱਕ ਦੋ ਚੀਜ਼ਾਂ ਚੰਗੀਆਂ ਹੁੰਦੀਆਂ ਨੇ। ਇੱਕ ਤੇ ਜਿਹੜਾ ਪਚਾਨਵੇਂ ਲੱਖ ਰੁਪਈਆ ਜਿਹੜਾ ਇਹਨਾਂ ਕੋਲੋਂ ਵਸੂਲਣ ਦੀ ਗੱਲ ਕੀਤੀ ਹੈ ਕਿ ਇਹ ਸਾਰੇ ਆਪਣੀਆਂ ਜੇਬਾਂ ਵਿੱਚੋਂ ਉਹਦੀ ਸਾਰੀ ਅਦਾਇਗੀ ਕਰਨਗੇ, ਇਹ ਗੱਲ ਵਧੀਆ ਸੀ। ਤੇ ਦੂਜਾ ਜਿਹੜਾ ਫਖਰ ਏ ਕੌਮ ਬਾਦਲ, ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਕੋਲੋਂ ਜਿਹੜਾ ਵਾਪਸ ਲਿਆ, ਇਹ ਦੋ ਚੀਜ਼ਾਂ ਚੰਗੀਆਂ ਸਨ। ਪਰ ਉਸ ਤੋਂ ਇਲਾਵਾ ਬਾਕੀ ਸਾਰਾ ਹੀ ਕੁਛ ਇੱਦਾਂ ਲੱਗਿਆ ਕਿ ਸਾਰਾ ਕੁਛ ਇਹਨਾਂ ਨੇ ਮਿੱਥ ਕੇ ਸਾਰਾ ਕੁਛ ਕੀਤਾ ਹੈ। ਜੇ ਅੱਜ ਅਸੀਂ ਇਹ ਕਹਿੰਦੇ ਹਾਂ ਕਿ ਮਿੱਥ ਕੇ ਸਾਰਾ ਕੁਛ ਕੀਤਾ, ਤੇ ਪੰਜ ਜਿਹੜੇ ਸਾਹਿਬਾਨ ਨੇ ਉੱਥੇ ਜਥੇਦਾਰ ਨੇ, ਉਹਨਾਂ ਤੇ ਗੱਲ ਜਾਂਦੀ ਹੈ, ਕਿਉਂਕਿ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਸੁਪਰੀਮ ਕੋਰਟ ਮੰਗਦੇ ਹਾਂ, ਮੰਨਦੇ ਹਾਂ ਅਕਾਲ ਤਖਤ ਸਾਹਿਬ ਨੂੰ। ਪਰ ਜਦੋਂ ਕੁਛ ਇਹੋ ਜਿਹੇ ਫੈਸਲੇ ਹੁੰਦੇ ਨੇ ਤੇ ਫਿਰ ਅਸੀਂ ਵੀ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ। ਈਵਨ ਇਕੱਲਾ ਮੈਂ ਨਹੀਂ, ਤੁਸੀਂ ਵੀ ਇਹ ਗੱਲਾਂ ਬੜਿਆਂ ਨੇ ਕੀਤੀਆਂ ਵੀ ਨੇ ਸੋਸ਼ਲ ਮੀਡੀਆ ਤੇ, ਤੇ ਬੜਾ ਹੀ ਕੁਛ ਆਇਆ ਹੁਣ ਕਿ ਇਹ ਸਾਰੇ ਕੁਛ ਡਰਾਮਾ ਕੀਤਾ ਗਿਆ। ਦੇਖੋ ਜੋ ਕੁਛ ਹੋਇਆ ਆ, ਸਿੱਧੀ ਜਿਹੀ ਗੱਲ ਮੈਂ ਕਹਾਂਗਾ, ਕਿੰਨਾ ਚਿਰ ਹੋ ਗਿਆ ਬੇਅਦਬੀਆਂ ਵਾਲਿਆਂ ਬੰਦਿਆਂ ਨੂੰ ਲੱਭਣਦਿਆਂ ਨੂੰ। ਹਾਲਾਂਕਿ ਸਾਰਿਆਂ ਨੂੰ ਪਤਾ ਵੀ ਸੀਗਾ, ਪਰ ਇਹ ਵੱਡੇ ਲੋਕ ਨੇ, ਇਹਨਾਂ ਨੂੰ ਹੱਥ ਕੌਣ ਪਾਵੇ। ਤੇ ਸਾਰੇ ਕੁਛ ਹੁੰਦਾ ਰਿਹਾ ਤੇ ਕਿੰਨਾ ਚਿਰ ਹੋ ਗਿਆ ਇਹਨਾਂ ਲੋਕਾਂ ਨੂੰ ਲੱਭਦਿਆਂ ਨੂੰ। ਜੇ ਅੱਜ ਸਾਰਾ ਕੁਝ ਸਾਹਮਣੇ ਆਇਆ ਸੀਗਾ ਤੇ ਸਜ਼ਾਵਾਂ ਦੇਖੋ ਕੈਸੀਆਂ ਹੋਈਆਂ ਨੇ। ਜੇ ਭਾਂਡੇ ਮਾਂਜਣੇ ਦਰਬਾਰ ਸਾਹਿਬ ਦੇ ਵਿੱਚ ਜਾਂ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ, ਜਾਂ ਵਾਸ਼ਰੂਮ ਸਾਫ਼ ਕਰਨੇ, ਟੋਇਲਟਾਂ ਸਾਫ਼ ਕਰਨੀਆਂ, ਲੰਗਰ ਵਿੱਚ ਸੇਵਾ ਕਰਨੀ, ਮੈਂ ਅੱਗੇ ਵੀ ਕਿਹਾ ਸੀ, ਜੇ ਇਹ ਸਜ਼ਾਵਾਂ ਨੇ ਤੇ ਫਿਰ ਸਾਨੂੰ ਸਿਰਫ ਇਹ ਦੱਸ ਦਿਓ ਕਿ ਸੇਵਾ ਕਿਹੜੀ ਹੁੰਦੀ ਆ, ਕਿਉਂਕਿ ਅਸੀਂ ਤੇ ਜਦੋਂ ਵੀ ਜਾਂਦੇ ਹਾਂ ਗੁਰਦੁਆਰਾ ਸਾਹਿਬ ਇਹ ਸਾਰੀਆਂ ਸੇਵਾ ਕਰਦੇ ਹਾਂ। ਅਸੀਂ ਤੇ ਕਦੇ ਨਹੀਂ ਸੋਚਿਆ ਸਜ਼ਾ ਸਮਝ ਕੇ, ਤੇ ਕਦੇ ਨਹੀਂ ਸੋਚਿਆ ਵੀ ਇਹ ਸੇਵਾ ਸੇਵਾ ਆ ਜਾਂ ਸਜ਼ਾ ਆ।
ਮੈਂ ਜੇ ਇਹ ਕਹਾਂ ਕਿ ਜਿਹੜੀਆਂ ਸਾਡੀਆਂ ਧਾਰਮਿਕ ਸੇਵਾ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਹੜੀਆਂ ਇਹ ਰਹੁ ਰੀਤਾਂ ਚਲਾਈਆਂ ਹੋਈਆਂ ਨੇ, ਇਹਨਾਂ ਨੂੰ ਬਦਲਣਾ ਚਾਹੀਦਾ, ਫੈਸਲਾ ਇਹਦੇ ਵਿੱਚ ਹੋਣਾ ਚਾਹੀਦਾ ਸਾਰਾ ਕੁਝ ਜੋ ਜਿਵੇਂ ਸੁਖਬੀਰ ਬਾਦਲ ਇਹਨਾਂ ਸਾਰੀ ਟੀਮ ਨੂੰ ਮਨਾਇਆ ਗਿਆ, ਇੱਥੇ ਚਲੋ ਅਦਾਲਤ ਲਾ ਕੇ ਇਹ ਸਾਰਾ ਕੁਝ ਪੁੱਛਗਿੱਛ ਹੋਣੀ ਚਾਹੀਦੀ ਆ, ਪਰ ਸਜ਼ਾਵਾਂ ਬਦਲਣੀਆਂ ਚਾਹੀਦੀਆਂ ਨੇ। ਕੀ ਉੱਥੇ ਪਹਿਲੀ ਵਾਰੀ ਕੋਈ ਬਰਛਾ ਲੈ ਕੇ ਬੈਠਾ ਦਰਬਾਰ ਸਾਹਿਬ ਦੀ ਡਿਉਢੀ ਦੇ ਵਿੱਚ, ਜਾਂ ਉੱਥੇ ਪਹਿਲੀ ਵਾਰੀ ਬਰਤਨ ਸਾਫ਼ ਹੋਏ ਨੇ, ਜਾਂ ਪਹਿਲੀ ਵਾਰੀ ਲੰਗਰਾਂ 'ਚ ਸੇਵਾ ਹੋਈ ਆ? ਵਾਸ਼ਰੂਮ ਉੱਥੇ ਕੀ ਸਭ ਤੋਂ ਪਹਿਲਾਂ ਲੋਕੀ ਲੰਗਰ ਕਿੱਦਾਂ ਖਾਂਦੇ ਸਨ? ਕੀ ਟੋਇਲਟਾਂ ਸਾਫ਼ ਨਹੀਂ ਸੀ ਹੁੰਦੀਆਂ? ਕੀ ਵਾਸ਼ਰੂਮ ਸਾਫ਼ ਨਹੀਂ ਕੀਤੇ ਜਾਂਦੇ ਸਨ? ਹੱਦ ਹੀ ਮੁਕਾਤੀ ਯਾਰ ਤੁਸੀਂ। ਉੱਤੋਂ ਜਿੱਦਣ ਦਾ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਬਿਠਾਇਆ ਹੋਇਆ ਜਾਂ ਉਹਦੇ ਜਿਹੜੇ ਚਮਚੇ ਨੇ ਉਹਨਾਂ ਨੂੰ ਬਿਠਾਇਆ ਹੋਇਆ, ਉਦਣ ਦੀਆਂ ਰੋਜ਼ ਹੀ ਪ੍ਰੈਸ ਕਾਨਫਰੰਸਾਂ, ਰੋਜ਼ ਹੀ ਪ੍ਰੈਸ ਕਾਨਫਰੰਸਾਂ। ਤੇ ਜਿੱਦਣ ਦੀ ਗੋਲੀ ਚੱਲੀ ਆ, ਉਦੋਂ ਬਾਅਦ ਤੇ ਤੁਸੀਂ ਬੇਸ਼ਰਮੀ ਦੇ ਬਸ ਨਾ ਟੋਕਰੇ ਸਿਰ ਤੇ ਰੱਖ ਲਏ ਨੇ, ਬਸ ਟੋਕਰੇ ਸਿਰ ਤੇ ਰੱਖ ਕੇ ਬਸ ਤੁਰੇ ਫਿਰਦੇ ਹੋ ਬੇਸ਼ਰਮਾਂ ਵਾਂਗੂ। ਉਹ ਭਾਵੇਂ ਮਜੀਠੀਆ ਹੋਵੇ, ਉਹ ਭਾਵੇਂ ਚੀਮਾ ਹੋਵੇ ਤੇ ਭਾਵੇਂ ਹੋਰ ਇਹਨਾਂ ਦੇ ਨੁਮਾਇੰਦੇ ਹੋਣ ਜਿਹੜੇ ਨਾਲ ਬੈਠੇ ਹੁੰਦੇ ਹਰ ਪ੍ਰੈਸ ਕਾਨਫਰੰਸ ਦੇ ਵਿੱਚ। ਯਾਰ ਇੰਨੇ ਕੁ ਬੇਸ਼ਰਮ ਹੋ ਗਏ ਤੁਸੀਂ ਕਿ ਲੋਕਾਂ ਦੇ ਜਜ਼ਬਾਤਾਂ ਨਾਲ ਤਾਂ ਖੇਡਦੇ ਹੀ ਆਏ ਹੋ ਤੁਸੀਂ ਇੰਨੇ ਸਾਲਾਂ ਤੋਂ। ਤੁਸੀਂ ਗੁਰੂਆਂ ਵੀ ਨੂੰ ਗੁਰੂਆਂ ਨੂੰ ਵੀ ਨਹੀਂ ਬਖਸ਼ਿਆ, ਗੁਰੂਆਂ ਨਾਲ ਵੀ ਚਾਲ ਖੇਡ ਗਏ। ਲੈ ਯਾਰ, ਗੁਰੂ ਗ੍ਰੰਥ ਸਾਹਿਬ ਨਾਲ ਵੀ ਤੁਸੀਂ ਚਾਲ ਖੇਡ ਗਏ ਹੋ। ਉਹਨਾਂ ਦੀਆਂ ਬੇਅਦਬੀਆਂ ਕਰਕੇ ਕਰਾ ਕੇ, ਸਾਰਾ ਹੀ ਕੁਝ ਕਰ ਕਰਾ ਕੇ ਤੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਵੀ ਚੀਟ ਕਰ ਗਏ। ਜੇਕਰ ਇਹੀ ਸਜ਼ਾਵਾਂ ਨੇ, ਦਸ ਦਿਨ ਸੇਵਾ ਕਰਨੀ, ਵਾਹ ਵਾਹ, ਕਿਆ ਬਾਤ ਹੈ ਯਾਰ, ਕਿਆ ਸਜ਼ਾ ਦਿੱਤੀ ਹੈ ਤੁਸੀਂ। ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਜਿੰਨੇ ਵੀ ਚਮਚੇ ਨਾਲ ਨੇ, ਜੇ ਇੰਨਾ ਕੁਝ ਕਰਨ ਦੇ ਬਾਵਜੂਦ ਇਹਨੂੰ ਤੁਸੀਂ ਸਜ਼ਾ ਕਹਿੰਦੇ ਹੋ ਤੇ ਮੇਰਾ ਖਿਆਲ ਇਸ ਤੋਂ ਸਸਤਾ ਸੌਦਾ ਹੀ ਨਹੀਂ ਕੋਈ ਹੋ ਸਕਦਾ, ਇਸ ਤੋਂ ਸਸਤੀ ਡੀਲ ਹੋ ਹੀ ਨਹੀਂ ਕੋਈ ਸਕਦੀ। ਇਹਦਾ ਮਤਲਬ ਜਿਹੜੇ ਲੋਕੀ ਰੋ ਰਹੇ ਸੀਗੇ, ਜਿਨ੍ਹਾਂ ਲੋਕਾਂ ਨੇ ਰੋ ਰੋ ਕੇ ਆਪਣੇ ਅੱਖਾਂ ਅੰਨ੍ਹੀਆਂ ਕਰ ਲਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਦਬ ਦੇ ਵਿੱਚ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਹੋਈ ਆ ਤੇ ਉਹਦੀਆਂ ਸਜ਼ਾਵਾਂ ਦਿਓ, ਉਹਨਾਂ ਨੂੰ ਲੱਭੋ, ਜਿਹੜੇ ਲੋਕੀ ਰੌਲਾ ਪਾ ਰਹੇ ਸਨ, ਜਿਨ੍ਹਾਂ ਲੋਕੀ ਗੋਲੀਆਂ ਦੇ ਸ਼ਿਕਾਰ ਹੋ ਗਏ ਤੁਹਾਡੀਆਂ ਗੋਲੀਆਂ ਚਲਾਈਆਂ ਹੋਈਆਂ ਦੇ, ਇਹਦਾ ਮਤਲਬ ਉਹ ਕਸੂਰਵਾਰ ਸਨ, ਇਹ ਥੋੜ੍ਹਾ ਸਨ ਕਸੂਰਵਾਰ। ਫਿਰ ਜਦੋਂ ਮੈਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ, ਅੱਜ ਫਿਰ ਮੈਨੂੰ ਕਹਿਣੀ ਪੈ ਰਹੀ ਆ ਕਿ ਜਦੋਂ ਕੋਈ ਨੰਗੇ ਸਿਰ ਜਾਂਦਿਆਂ ਨੂੰ ਉੱਥੇ ਵੱਢ ਦਿੱਤਾ ਜਾਂਦਾ, ਜੇ ਕਿਸੇ ਨੇ ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਦਾ ਕੋਈ ਅੰਗ ਪਾੜ ਦਿੱਤਾ ਜਾਂ ਫਿਰ ਪੋਥੀ ਦੇ ਵਿੱਚ ਕੋਈ ਬੇਅਦਬੀ ਕਰ ਦਿੱਤੀ ਜਾਂ ਲੰਗਰ ਦੇ ਵਿੱਚ ਕੋਈ ਬੇਅਦਬੀ ਕਰ ਦਿੱਤੀ, ਜਾਂ ਕੋਈ ਜੁੱਤੀ ਪਾ ਕੇ ਚਲੇ ਗਿਆ ਉੱਥੇ, ਉਹਨਾਂ ਨੂੰ ਮਾਰ ਦਿੱਤਾ ਤੁਸੀਂ, ਵੱਢ ਦਿੱਤਾ, ਟੁਕੜੇ ਕਰ ਦਿੱਤੇ। ਜੇ ਕਿਸੇ ਕੋਈ ਉਸ ਉਹਨੇ ਏਰੀਏ ਦੇ ਵਿੱਚ ਕੋਈ ਤੰਬਾਕੂ ਲਾਉਂਦਾ, ਸਿਗਰਟ ਪੀਂਦਾ ਫੜੇਗਾ, ਤੁਸੀਂ ਕੀ ਹਾਲ ਕੀਤਾ? ਇੱਕ ਜਨਾਨੀ ਦੀ ਜੇਬ ਚੋਂ ਤੁਹਾਨੂੰ ਪਤਾ ਕਿ ਤੰਬਾਕੂ ਵਗੈਰਾ ਨਿਕਲੇ, ਉਹਦੇ ਉੱਥੇ ਮਾਰ ਹੀ ਦਿੱਤਾ ਸੀ ਤੁਸੀਂ ਦਰਬਾਰ ਸਾਹਿਬ ਤੇ, ਲਾਸ਼ ਲੈ ਕੇ ਆਏ ਸੀ ਉਹਦੀ। ਜੇ ਤੁਸੀਂ ਕਹਿੰਦੇ ਆ ਕਿ ਆਹ ਹੀ ਸਜ਼ਾ ਆ, ਤੇ ਫਿਰ ਉਹਨਾਂ ਸਾਰਿਆਂ ਨੂੰ ਕਿਉਂ ਮਾਰ ਦਿੱਤਾ ਗਿਆ? ਅੱਜ ਫਿਰ ਉਹਨਾਂ ਸਾਰਿਆਂ ਨੂੰ ਜਿਉਂਦੇ ਕਰਕੇ ਉਹਨਾਂ ਕੋਲੋਂ ਕਰਾਓ ਆ ਦਸ ਦਿਨ ਦੀ ਸੇਵਾ। ਜੇ ਇਹੋ ਹੀ ਤੁਹਾਨੂੰ ਲੱਗਦਾ ਕਿ ਸਭ ਤੋਂ ਵੱਡੀ ਸਜ਼ਾ ਆ, ਤੇ ਫਿਰ ਉਹਨਾਂ ਲੋਕਾਂ ਨੂੰ ਵੀ ਇਹ ਸੇਵਾ ਕਿਉਂ ਨਹੀਂ ਦਿੱਤੀ ਗਈ? ਕੀ ਇਹ ਵੀਆਈਪੀ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਬਿਠਾ ਦਿੱਤਾ? ਗੋਲੀ ਚਲਾਉਣ ਆਇਆ ਸੀਗਾ ਨਰੈਣ ਸਿੰਘ ਚੌੜਾ। ਮੈਂ ਚਲੋ ਮੰਨਦਾ ਦਰਬਾਰ ਸਾਹਿਬ ਦੇ ਵਿੱਚ ਇਹ ਕਦੇ ਨਹੀਂ ਹੋਣਾ ਚਾਹੀਦਾ। ਤੁਸੀਂ ਜੇ ਬਦਲੇ ਲੈਣੇ ਵੀ ਨੇ, ਹੋਰ ਬਹੁਤ ਜਗ੍ਹਾ ਨੇ, ਜੋ ਮਰਜ਼ੀ ਕਰੋ, ਤੁਸੀਂ ਬਦਲੇ ਲਓ, ਤੁਸੀਂ ਜਜ਼ਬਾਤੀ ਹੋ, ਹਰ ਇੱਕ ਦੇ ਆਪਣੇ ਆਪਣੇ ਜਜ਼ਬਾਤ ਹੁੰਦੇ ਨੇ, ਜ਼ਰੂਰ ਬਦਲੇ ਲਓ, ਤੁਹਾਡਾ ਹੱਕ ਬਣਦਾ, ਤੁਹਾਡਾ ਫਰਜ਼ ਵੀ ਬਣਦਾ, ਪਰ ਦਰਬਾਰ ਸਾਹਿਬ ਦੇ ਵਿੱਚ ਗੋਲੀ ਚਲਾਉਣਾ ਵੀ ਗਲਤ ਹੈ। ਤੁਸੀਂ ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਅਸੀਂ ਜਿਹੜੇ ਆ ਨਾ ਪੰਜਾਬੀ ਆ, ਉਹ ਭਾਵੇਂ ਸਿੱਖ ਹੋਣ, ਹਿੰਦੂ ਹੋਣ, ਜਿਹੜੇ ਮਾਰੇ ਸਾਰੇ ਜਿਹੜੇ ਅਸੀਂ ਪੰਜਾਬੀ ਆ ਨਾ, ਸਾਨੂੰ ਸਾਡੀਆਂ ਕਾਹਲੀਆਂ ਨੇ ਮਾਰਿਆ ਹੋਇਆ। ਅਸੀਂ ਹਰ ਚੀਜ਼ ਦੀ ਕਾਹਲੀ ਬਹੁਤ ਕਰਦੇ ਆ, ਸੋਚਦੇ ਸਮਝਦੇ ਨਹੀਂ, ਬਸ ਠੋਕ ਦਿਓ, ਸੋਧਾ ਲਾ ਦਿਓ, ਚੱਕ ਦਿਓ ਫੱਟੇ। ਇਹਨਾਂ ਚੀਜ਼ਾਂ ਨੇ ਸਾਡਾ ਸੱਤਿਆਨਾਸ਼ ਕੀਤਾ ਹੋਇਆ ਐਕਚੁਅਲੀ। ਤੇ ਨਰੈਣ ਸਿੰਘ ਚੌੜਾ ਨੇ ਵੀ ਕਾਹਲੀ ਕੀਤੀ, ਉਹ ਦਸ ਦਿਨ ਦਾ ਉਹਨੂੰ ਉੱਥੇ ਬਿਠਾਇਆ ਤਾਂ ਉਹਨੇ ਆਉਣਾ ਹੀ ਸੀ ਨਾ ਬਾਹਰ, ਜੋ ਮਰਜ਼ੀ ਕਰਦੇ। ਤੁਸੀਂ ਤੁਹਾਡੀਆਂ ਕਾਹਲੀਆਂ ਨੇ ਹੁਣ ਕੀ ਉਹਦਾ ਸਿਲਾ ਕੀ ਦਵਾਏਗਾ ਤੁਹਾਨੂੰ, ਕੀ ਉਹਦਾ ਰਿਜ਼ਲਟ ਨਿਕਲੇਗਾ, ਤੁਸੀਂ ਦੇਖ ਹੀ ਲਿਆ। ਯਾਰ ਉਹ ਕਾਹਦਾ ਬਰਛਾ ਲੈ ਕੇ ਬੈਠਾ ਉੱਥੇ, ਉਹਦੇ ਨਾਲ ਤੇ ਪਲੱਸ ਜ਼ੈਡ ਪਲੱਸ ਸਿਕਿਉਰਿਟੀ ਬਿਠਾ ਦਿੱਤੀ ਗਈ ਆ। ਪਹਿਲਾਂ ਬਥੇਰੀ ਸਿਕਿਉਰਿਟੀ ਸੀ, ਉਹਦੇ ਨਾਲ ਇੰਨੀ ਸਿਕਿਉਰਿਟੀ ਲਾ ਦਿੱਤੀ ਗਈ ਆ। ਦੇਖੋ ਤੁਸੀਂ ਫੋਟੋ ਤੇ ਦੇਖ ਰਹੇ ਹੋ ਨਾਲ, ਇਹ ਇਹ ਕਾਹਦੀ ਸੇਵਾ ਯਾਰ? ਇੱਕ ਬੰਦਾ ਉੱਥੇ ਬਰਛਾ ਲੈ ਕੇ ਬੈਠਾ ਤੇ ਢਾਈ ਸੌ ਬੰਦਾ ਉਹਦੇ ਆਲੇ ਦੁਆਲੇ ਖੜਾ ਕਰ ਦਿੱਤਾ। ਕਿਆ ਤੁਹਾਡੀਆਂ ਸਜ਼ਾਵਾਂ ਨੇ ਯਾਰ। ਜੇ ਅਸੀਂ ਇਹ ਗੱਲ ਕਰਦੇ ਹਾਂ ਤੇ ਫਿਰ ਤੁਸੀਂ ਕਹਿੰਦੇ ਹੋ ਕਿ ਜਿਹੜੇ ਉੱਥੇ ਜਿਹੜੇ ਫੈਸਲਾ ਕਰਦੇ ਨੇ ਉਹਨਾਂ ਤੇ ਗੱਲਾਂ ਜਾਂਦੀਆਂ ਨੇ। ਕੀ ਕਰੇ ਬੰਦਾ ਯਾਰ? ਤੇ ਫੈਸਲਾ ਤੇ ਗਲਤ, ਅੱਜ ਤੇ ਮੈਂ ਸ਼ਰੇਆਮ ਕਹਾਂਗਾ ਕਿ ਇਹ ਗਲਤ ਫੈਸਲਾ ਆ, ਜਿਹਨੇ ਜੋ ਕਹਿਣਾ ਕਹਿ ਲਵੇ। ਇਹ ਤੁਸੀਂ ਪਹਿਲੋਂ ਤੇ ਇਨਸਾਨਾਂ ਦੇ ਜਜ਼ਬਾਤਾਂ ਨਾਲ ਖੇਡੇ, ਫਿਰ ਤੁਸੀਂ ਅੱਜ ਸ਼੍ਰੀ ਗ੍ਰੰਥ ਸਾਹਿਬ ਗ੍ਰੰਥ ਸਾਹਿਬ ਨੂੰ ਵੀ ਚੀਟ ਕਰ ਗਏ ਯਾਰ, ਹੱਦ ਹੀ ਹੋਈ ਪਈ। ਜਾਂ ਫਿਰ ਲਿਆਓ ਇੱਕ ਵਾਰੀ ਫੇਰ ਮੈਂ ਤੁਹਾਨੂੰ ਕਹਿੰਦਾ, ਉਹਨਾਂ ਨੂੰ ਜਿਹੜੇ ਤੁਸੀਂ ਵੱਢ ਟੁੱਕ ਦਿੱਤੇ ਨੇ, ਮਾਰ ਦਿੱਤੇ ਨੇ, ਉਹਨਾਂ ਨੂੰ ਲਿਆਓ, ਫਿਰ ਉਹਨਾਂ ਨੂੰ ਵੀ ਇੰਨੀ ਸਜ਼ਾ ਦਿਓ, ਸਿਰਫ ਦਸ ਦਿਨ ਬਿਠਾਓ ਉੱਥੇ, ਸੇਵਾ ਕਰਾਓ ਤੇ ਬਸ ਠੀਕ ਆ। ਇਹ ਸੁਖਬੀਰ ਸਿੰਘ ਬਾਦਲ ਦੇ ਤੁਸੀਂ ਅਗਲੇ ਰਾਹ ਖੋਲ ਦਿੱਤੇ ਨੇ, ਉਹਦੀ ਰਾਜਨੀਤੀ ਦੇ ਰਾਹ ਖੋਲ ਦਿੱਤੇ ਨੇ, ਉਹਨੂੰ ਹੀਰੋ ਬਣਾ ਦਿੱਤਾ ਗਿਆ। ਐਕਚੁਅਲੀ ਇਸ ਜਿਹੜੀ ਚਾਲ ਵੱਡੀ ਖੇਡੀ ਗਈ ਹੈ ਨਾ ਰਲ ਮਿਲ ਕੇ ਸਾਰੇ ਉਲਬੇ ਕੁਲਬੇ ਵੱਲੋਂ, ਸੁਖਬੀਰ ਸਿੰਘ ਬਾਦਲ ਨੂੰ ਬਣਾ ਦਿੱਤਾ ਬਹੁਤ ਵੱਡਾ ਹੀਰੋ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਉਹਦੇ ਵਾਸਤੇ ਰਾਹ ਖੋਲ ਦਿੱਤੇ ਗਏ ਨੇ। ਹੁਣ ਦੇਖਿਓ ਅੱਜ ਸਜ਼ਾਵਾਂ ਜਿਹੜੀਆਂ ਤੁਸੀਂ ਸਜ਼ਾਵਾਂ ਕਹਿੰਦੇ ਹੋ ਤੇ ਮੈਨੂੰ ਵੀ ਕਹਿਣਾ ਪੈ ਰਿਹਾ, ਮੈਂ ਬਿਲਕੁਲ ਡੇਢ ਪਰਸੈਂਟ ਵੀ ਸਜ਼ਾ ਨਹੀਂ ਮੰਨਦਾ ਇਸ ਚੀਜ਼ ਨੂੰ।
ਇਹ ਡਰਾਮਾ ਕੀਤਾ ਗਿਆ। ਪਰ ਹੁਣ ਉਹਨਾਂ ਨੇ ਅੱਜ ਆਖਰੀ ਦਿਨ ਪੂਰਾ ਕਰ ਲਿਆ। ਹੁਣ ਦੇਖਿਓ ਕਿੱਦਾਂ ਆਲਰੇਡੀ ਅੱਜ ਮਜੀਠੀਆ ਨੇ ਕਿਹਾ ਕਿ ਹੁਣ ਅਸੀਂ ਅਕਾਲੀ ਦਲ ਨੂੰ ਦੁਬਾਰਾ ਖੜ੍ਹਾ ਕਰਾਂਗੇ, ਤੇ ਚੀਮੇ ਨੇ ਵੀ ਇਹ ਕਿਹਾ, ਫਿਰ ਭੂੰਦੜ ਨੇ ਤੁਹਾਨੂੰ ਪਤਾ ਉਹਨੇ ਇਹ ਵੀ ਕਹਿ ਦਿੱਤਾ ਸੀ ਕਿ ਜਿਹੜਾ ਵੀ ਹੁਣ ਮੁੱਖ ਪ੍ਰਧਾਨ ਬਣੇਗਾ ਅਕਾਲੀ ਦਲ ਦਾ, ਉਹ ਬੰਦਾ ਜੇਕਰ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਵੀ ਬਣਾਇਆ ਜਾਂਦਾ ਤੇ ਅਸੀਂ ਸਵੀਕਾਰ ਕਰਾਂਗੇ। ਫਿਰ ਤੁਸੀਂ ਸਵੀਕਾਰ ਕਰੋ, ਫਿਰ ਤੁਸੀਂ ਨਾਲ ਇਹ ਵੀ ਕਹਿੰਦੇ ਹੋ ਕਿ ਸਾਨੂੰ ਤੁਹਾਨੂੰ ਸਾਨੂੰ ਸਭ ਨੂੰ ਸਵੀਕਾਰ ਕਰਨਾ ਪਏਗਾ। ਕਿਉਂ ਕਰਨਾ ਪਏਗਾ ਸਾਨੂੰ? ਕਿਉਂ ਸਾਨੂੰ ਸਵੀਕਾਰ ਕਰਨਾ ਪਏਗਾ? ਇਹ ਇੱਕ ਰਾਜਨੀਤਿਕ ਪਾਰਟੀ ਆ ਤੇ ਕਿਉਂ ਨਹੀਂ ਇਸ ਬੰਦੇ ਨੂੰ ਇਹੋ ਜਿਹੀ ਕੋਈ ਸਜ਼ਾ ਦਿੱਤੀ ਗਈ? ਠੀਕ ਹੈ, ਤੁਸੀਂ ਭਾਂਡੇ ਵੀ ਮੰਜਵਾਓ, ਵਾਸ਼ਰੂਮ ਸਾਫ਼ ਕਰਾਓ, ਉਹ ਅਲੱਗ ਗੱਲ ਆ, ਤੁਸੀਂ ਇਹ ਵੀ ਕਰਾਉਣਾ ਜ਼ਰੂਰ ਕਰਾਓ, ਅਸੀਂ ਇਹ ਤੋਂ ਇਹਨੂੰ ਮਨਾ ਨਹੀਂ ਕਰਦੇ, ਪਰ ਕਿਉਂ ਨਹੀਂ ਇਸ ਬੰਦੇ ਨੂੰ ਉਹ ਸਜ਼ਾ ਦਿੱਤੀ ਗਈ ਜਿਹੜੀ ਸਜ਼ਾ ਦਾ ਵਾਕਈ ਹੱਕਦਾਰ ਆ? ਕਿਉਂ ਨਹੀਂ ਇਸ ਬੰਦੇ ਨੂੰ ਘੱਟੋ ਘੱਟ, ਕਿਉਂਕਿ ਇਹ ਰਾਜਨੀਤਿਕ ਬੰਦੇ ਨੇ, ਇਹਨਾਂ ਵਾਸਤੇ ਇਹੋ ਸਭ ਤੋਂ ਵੱਡੀ ਸਜ਼ਾ ਹੁੰਦੀ ਹੈ ਕਿ ਇਹਨਾਂ ਨੂੰ ਰਾਜਨੀਤੀ ਤੋਂ ਦੂਰ ਕਰ ਦਿੱਤਾ ਜਾਵੇ। ਕਿਉਂ ਨਹੀਂ ਇਸ ਬੰਦੇ ਨੂੰ ਘੱਟੋ ਘੱਟ ਦਸ ਜਾਂ ਪੰਦਰਾਂ ਸਾਲ ਵਾਸਤੇ ਰਾਜਨੀਤੀ ਤੋਂ ਦੂਰ ਕਰਨ ਦੇ ਆਰਡਰ ਕੀਤੇ ਗਏ ਕਿ ਕਿਸੇ ਵੀ ਰਾਜਨੀਤਿਕ ਜਥੇਬੰਦੀ ਨਾਲ, ਕਿਸੇ ਪਾਰਟੀ ਨਾਲ ਜਾਂ ਕਿਸੇ ਵੀ ਇਹੋ ਜਿਹੇ ਸੰਘਰਸ਼ ਨਾਲ ਇਸ ਬੰਦੇ ਦਾ ਕੋਈ ਲੈਣ ਦੇਣ ਨਹੀਂ ਹੋਣਾ ਚਾਹੀਦਾ। ਜਿੱਦਣ ਦੀ ਗੋਲੀ ਚੱਲੀ ਆ, ਸਾਰੇ ਕਹਿ ਰਹੇ ਨੇ ਕਿ ਪੰਥ ਵਿੱਚੋਂ ਸੇਕਿਆ ਜਾਵੇ ਨਰੈਣ ਸਿੰਘ ਚੌੜਾ ਨੂੰ, ਇਹਦੇ ਬੰਦੇ ਕਹਿ ਰਹੇ ਨੇ। ਤੇ ਮੈਂ ਕਹਿੰਦਾ, ਚਲੋ ਮੈਂ ਨਹੀਂ ਕਹਿੰਦਾ, ਕਿਉਂਕਿ ਨਰੈਣ ਸਿੰਘ ਚੌੜਾ ਦੀ ਇਹ ਬਹੁਤ ਵੱਡੀ ਗਲਤੀ ਆ। ਮੈਂ ਕੋਈ ਗੁੱਸਾ ਕਰੇ, ਗਿਲਾ ਕਰੇ, ਸ਼ਿਕਵਾ ਕਰੇ, ਕਿਸੇ ਦੇ ਗੋਡੇ ਵੱਜੇ, ਗਿੱਟੇ ਵੱਜੇ, ਪਰ ਇਸ ਗੱਲ ਨੂੰ ਮੈਂ ਗਲਤ ਕਹਾਂਗਾ ਕਿ ਤੁਸੀਂ ਗੋਲੀ ਚਲਾਉਣ ਵਾਲੀ ਥਾਂ ਬੜੀ ਗਲਤ ਚੁਣੀ ਹੈ। ਦਰਬਾਰ ਸਾਹਿਬ ਦੇ ਵਿੱਚ ਹਥਿਆਰ ਲੈ ਕੇ ਆਉਣਾ ਬਣਦਾ ਹੀ ਨਹੀਂ। ਜੇ ਤੁਸੀਂ ਹਥਿਆਰ ਲੈ ਕੇ ਆਓਗੇ ਤੇ ਤੁਸੀਂ ਕਿਹਨੂੰ ਰੋਕੋਗੇ ਦੂਸਰੇ ਧਰਮਾਂ ਨੂੰ? ਹੋਰ ਬੜੇ ਰਸਤੇ ਸਨ, ਹੋਰ ਬਹੁਤ ਜਗ੍ਹਾ ਹੁੰਦੀਆਂ ਨੇ ਬਦਲੇ ਲੈਣ ਲਈ। ਜੇ ਤੁਸੀਂ ਕਹਿੰਦੇ ਹੋ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਸੇਕਿਆ ਜਾਵੇ, ਮੈਂ ਕਹਿੰਦਾ ਦੋਨਾਂ ਨੂੰ ਸੇਕਿਆ ਜਾਣਾ ਚਾਹੀਦਾ ਬਰਾਬਰ ਦਾ। ਉਨੇ ਹੀ ਸਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਨਾਲ ਪੰਥ ਵਿੱਚੋਂ ਸੇਕਿਆ ਜਾਣਾ ਚਾਹੀਦਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦਾ ਤੇ ਤਿੰਨ ਸੌ ਪਰਸੈਂਟ, ਸੌ ਪਰਸੈਂਟ ਵੀ ਤਿੰਨ ਸੌ ਪਰਸੈਂਟ ਇਹ ਬਣਦਾ ਕਿ ਉਸ ਬੰਦੇ ਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ, ਜੋ ਉਹਨਾਂ ਨੇ ਕੰਮ ਕੀਤੇ ਨੇ, ਜਿੰਨੇ ਮਤਲਬ ਬੇਅਦਬੀਆਂ ਤੋਂ ਵੱਡਾ ਕਿਹੜਾ ਕੰਮ ਅਸੀਂ ਕਹਿ ਸਕਦੇ ਹਾਂ ਯਾਰ। ਸਾਰੇ ਸਾਡੇ ਬਾਪ ਨੇ ਬਾਪ ਨਾਲ ਬੇਅਦਬੀ ਕੀਤੀ ਆ, ਉਹਦਾ ਆਪਣਾ ਵੀ ਬਾਪ ਉਹਨੂੰ ਆ ਕਹਿੰਦੇ ਨੇ। ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਪੰਥ ਵਿੱਚੋਂ ਸੇਕਣਾ ਬਣਦਾ ਹੀ ਸੀ, ਉਹਦੇ ਨਾਲ ਜਿਹੜੇ ਉਹਦੇ ਚਮਚੇ, ਮੈਂ ਕਹਿੰਦਾ ਹੁੰਦਾ ਹਮੇਸ਼ਾ ਇਹ ਚਮਚੇ ਹੁੰਦੇ ਨੇ, ਰਿਮੋਟ ਦੇ ਨਾਲ ਜਿਹੜੇ ਚੱਲਦੇ ਨੇ ਨਾ, ਇਹ ਇੱਦਾਂ ਦੇ ਹੁੰਦੇ ਨੇ। ਇਹ ਰਿਮੋਟ ਸਾਰਿਆਂ ਦਾ ਸੁਖਬੀਰ ਸਿੰਘ ਬਾਦਲ, ਇਹਨਾਂ ਸਾਰਿਆਂ ਨੂੰ ਪੰਥ ਵਿੱਚੋਂ ਸੇਕਿਆ ਜਾਣਾ ਚਾਹੀਦਾ ਸੀਗਾ। ਪਹਿਲੀ ਤਾਂ ਗੱਲ ਹੈ ਅਕਾਲੀ ਦਲ ਪਾਰਟੀ, ਇਹਨੂੰ ਮੈਨੂੰ ਇਹੋ ਨਹੀਂ ਸਮਝ ਆਈ ਅੱਜ ਤੱਕ ਵੀ ਇਹਨੂੰ ਧਾਰਮਿਕ ਦਰਜਾ ਕਿਉਂ ਦਿੱਤਾ ਜਾਂਦਾ ਇਸ ਪਾਰਟੀ ਨੂੰ। ਕਿਸੇ ਜ਼ਮਾਨੇ ਵਿੱਚ ਹੋਏਗੀ ਇਹਨਾਂ ਦੀ ਪਾਰਟੀ ਇਸ ਕਰਕੇ ਬਣੀ ਸੀ ਨਾ, ਸਿੱਖ ਮਰਿਆਦਾ ਦਾ ਖਿਆਲ ਰੱਖਣਾ, ਸਿੱਖੀ ਦੇ ਜਿੰਨੇ ਵੀ ਗੁਰਦੁਆਰੇ ਨੇ ਪੂਰੀ ਦੁਨੀਆ ਦੇ ਵਿੱਚ, ਸਿੱਖ ਸਿੱਖ ਗੁਰਦੁਆਰੇ ਜਿਹੜੇ ਬਣੇ ਹੋਏ ਨੇ, ਟੈਂਪਲਸ, ਉਹਨਾਂ ਦੀ ਮਰਿਆਦਾ, ਉਹਨਾਂ ਦੀ ਰੱਖਿਆ, ਉਹਨਾਂ ਦੇ ਸੰਬੰਧਾਂ ਦਾ ਖਿਆਲ ਰੱਖਣਾ। ਤੇ ਤੁਸੀਂ ਤੇ ਆਪੇ ਹੀ ਬੇੜੇ ਗਰਕ ਕਰ ਦਿੱਤੇ ਨੇ। ਧਾਰਮਿਕ ਪਾਰਟੀ ਤੁਹਾਨੂੰ ਕਿਉਂ ਕਿਹਾ ਜਾਂਦਾ, ਮੈਨੂੰ ਇਸ ਗੱਲ ਦੀ ਸੱਚੀ ਸਮਝ ਨਹੀਂ ਆਈ। ਤੁਸੀਂ ਆਮ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਉਹਨਾਂ ਵਾਂਗ ਰਾਜਨੀਤੀ ਕਰਦੇ ਹੋ, ਤੁਸੀਂ ਵੀ ਵੋਟਾਂ ਮੰਗਦੇ ਹੋ, ਆਪਣੇ ਘਰ ਭਰਦੇ ਹੋ, ਆਪਣੇ ਲੋਕਾਂ ਦੇ ਘਰ ਭਰਦੇ ਹੋ, ਜਿੱਧਰ ਨੂੰ ਪੱਲੜਾ ਭਾਰਾ ਹੁੰਦਾ ਉੱਧਰ ਤੁਸੀਂ ਜਾ ਬੈਠਦੇ ਹੋ ਤੇ ਤੁਸੀਂ ਕਮਾਲ ਹੀ ਕਰਦੇ ਹੋ। ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਕਿੰਨਾ ਕੁ ਯੋਗਦਾਨ ਪਾਇਆ? ਉਦੋਂ ਤੁਸੀਂ ਸਾਰੇ ਬੀਜੇਪੀ ਨਾਲ ਰਲੇ ਹੋਏ ਸੀਗੇ। ਅੱਜ ਗੋਲੀ ਚੱਲੀ ਹੈ ਸੁਖਬੀਰ ਸਿੰਘ ਬਾਦਲ ਦਾ, ਕੱਖ ਨਹੀਂ ਹੋਇਆ, ਉਹਦਾ ਵਾਲ ਵਿੰਗਾ ਨਹੀਂ ਹੋਇਆ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਸਾਨੀ ਅੰਦੋਲਨ ਅੱਜ ਵੀ ਚੱਲ ਰਿਹਾ ਔਰ ਉਸ ਅੰਦੋਲਨ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਕਿ ਜਗਦੀਪ ਸਿੰਘ ਡੱਲੇਵਾਲ ਸਾਹਿਬ ਮਰਨ ਕਿਨਾਰੇ ਬੈਠੇ ਨੇ। ਕਿਸੇ ਵੀ ਇੱਕ ਬੰਦੇ ਨੇ ਤੁਹਾਡੇ ਵਿੱਚੋਂ ਜਾ ਕੇ ਜਾ ਕੇ ਪੁੱਛਣਾ ਤਾਂ ਬਹੁਤ ਦੂਰ ਦੀ ਗੱਲ ਆ, ਕਿ ਕਿਸੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਗੱਲ ਕੀਤੀ ਕਿ ਡੱਲੇਵਾਲ ਸਾਹਿਬ ਆਖਰੀ ਸਾਹਾਂ ਤੇ ਬੈਠੇ ਨੇ ਉੱਥੇ? ਤੁਹਾਨੂੰ ਤੇ ਉਦੋਂ ਦੇ ਪਿੱਸੂ ਪਏ ਹੋਏ ਨੇ ਜਿੱਦਣ ਦਾ ਉਹਦੀ ਗੋਲੀ ਚੱਲੀ ਆ, ਅਜੇ ਤਾਂ ਮਰਿਆ ਨਹੀਂ ਉਹ। ਯਾਰ ਤੁਸੀਂ ਮਤਲਬ ਸਮਝਦੇ ਸਾਰੀ ਦੁਨੀਆ ਫੁੱਦੂ ਆ, ਬਸ ਇੱਕ ਅਕਾਲੀ ਦਲ ਦੇ ਜਿਹੜੇ ਤੁਹਾਡੇ ਚਮਚੇ ਚੁਮਚੇ ਉਹੀ ਸਿਆਣੇ ਹੋ, ਬਾਕੀ ਸਾਰੀ ਦੁਨੀਆ ਪਾਗਲਾਂ ਦੀ ਆ, ਇਹੀ ਸਮਝਦੇ ਹੋ ਨਾ? ਤੁਹਾਡਾ ਬੇੜਾ ਗਰਕ ਕੀਤਾ ਹੋਇਆ ਜਿਹੜਾ ਨਾ, ਮੈਂ ਹੁਣ ਇਹ ਵੀ ਨਹੀਂ ਕਹਾਂਗਾ ਤੁਹਾਨੂੰ ਇਹਨਾਂ ਹਾਲਾਤਾਂ ਤੇ ਲੈ ਆਂਦਾ ਉਹਨਾਂ ਨੇ। ਕਾਹਦੇ ਹਾਲਾਤ ਆ ਤੁਹਾਡੇ? ਕਾਹਦੇ ਵਾਸਤੇ ਕਿਉਂ ਕਿਹਾ ਜਾਵੇ ਕਿ ਤੁਹਾਨੂੰ ਇਹਨਾਂ ਹਾਲਾਤਾਂ ਤੇ ਲੈ ਆਂਦਾ? ਹਾਲਾਤਾਂ ਤੁਹਾਡੇ ਨੂੰ ਕੀ ਹੋਇਆ? ਹਾਲਾਤ ਤੁਹਾਡੇ ਸਗੋਂ ਹੋਰ ਜ਼ਿਆਦਾ ਵਧੀਆ ਹੋ ਗਏ ਨੇ ਹੁਣ। ਦੁਨੀਆ ਭਰ ਦੀ ਤੁਹਾਨੂੰ ਸਭ ਤੋਂ ਵੱਡੀ ਸਿਕਿਉਰਿਟੀ ਸੁਖਬੀਰ ਇੱਕ ਪਾਸੇ ਤੇ ਕਰਦੇ ਸੀਗੇ, ਪਹਿਲਾਂ ਰੌਲਾ ਪਾਉਂਦੇ ਸੀਗੇ ਇਹਦੀ ਸਿਕਿਉਰਿਟੀ ਬਹੁਤ ਆ, ਕਾਫਲਾ ਇੱਧਰ ਜਾਂਦਾ। ਹੁਣ ਲੈ ਲਓ ਤੁਹਾਡੀਆਂ ਕਾਹਲੀਆਂ ਨੇ ਉਹਨੂੰ ਵੱਡੀ ਸਿਕਿਉਰਿਟੀ ਦੇ ਦਿੱਤੀ ਹੈ। ਜਿਹੜੀ ਗੁਰਦੁਆਰਾ ਸਾਹਿਬਾਨਾਂ ਦੀ ਪਰਸਨਲ ਸਿਕਿਉਰਿਟੀ ਹੁੰਦੀ, ਤੁਹਾਨੂੰ ਸ਼ਾਇਦ ਨਹੀਂ ਪਤਾ, ਜਿੱਦਣ ਦੇ ਬੈਠਾ ਬਰਸਾ ਲੈ ਕੇ ਉਦਣ ਦੀ ਉਹ ਵੀ ਸਾਰੀ ਸਿਕਿਉਰਿਟੀ ਉੱਥੇ ਲਾਈ ਹੋਈ ਹੈ ਤੇ ਗਵਰਨਮੈਂਟ ਦੀ ਸਿਕਿਉਰਿਟੀ ਵੱਖਰੀ। ਡੇਢ ਦੋ ਢਾਈ ਸੌ ਬੰਦਾ ਉਦਣ ਦਾ ਉਹਦੇ ਦੁਆਲੇ ਖੜਾ ਆ। ਇਹਨੂੰ ਪੈਸੇ ਕੌਣ ਦਿੰਦਾ ਆ? ਅਕਾਲੀ ਦਲ ਦਿੰਦੀ ਆ ਜਾਂ ਐਸਜੀਪੀਸੀ ਵਾਲੇ ਦਿੰਦੇ ਨੇ ਪੈਸੇ? ਗਵਰਨਮੈਂਟ ਵੀ ਨਹੀਂ ਦਿੰਦੀ, ਅਸੀਂ ਦਿੰਦੇ ਆ, ਮੇਰੇ ਤੁਹਾਡੇ ਵਰਗੇ ਪੈਸੇ ਦਿੰਦੇ ਆ। ਚਲੋ ਮੈਂ ਕੈਨੇਡੀਅਨ ਸਿਟੀਜ਼ਨ ਆ, ਮੈਂ ਆਪਣੇ ਆਪ ਨੂੰ ਥੋੜਾ ਸਾਈਡ ਤੇ ਕਰ ਲੈਣਾ, ਮੈਂ ਨਹੀਂ ਦਿੰਦਾ ਹੋਵਾਂਗਾ ਪੈਸੇ। ਤੁਸੀਂ ਤਾਂ ਦੇ ਰਹੇ ਹੋ ਨਾ ਸਾਰੇ ਪੰਜਾਬੀ ਇਹਨਾਂ ਦੀਆਂ ਸਿਕਿਉਰਿਟੀਆਂ ਦੇ ਪੈਸੇ। ਯਾਰ ਐਡਾ ਵੱਡਾ ਖਿਲਵਾੜ, ਐਡਾ ਵੱਡਾ ਡਰਾਮਾ। ਉਹ ਜਿਹੜਾ ਇੱਕ ਮੰਗੂ ਮੱਠ ਜਿਹੜਾ ਸੀਗਾ, ਤੁਹਾਨੂੰ ਪਤਾ ਉਹਨੇ ਇੱਕ ਕਿੰਨੇ ਸੋਹਣੇ ਨੌਜਵਾਨ ਨੂੰ ਸਿਰਫ ਇਸੇ ਕਰਕੇ ਮਾਰਤਾ ਸੀ, ਮੈਂ ਹੀਰੋ ਬਣ ਜਾਣਾ ਬਸ। ਤੇ ਉਦੋਂ ਵੀ ਜੈਕਾਰੇ ਲਾਉਣ ਲੱਗ ਪਏ ਸੀ, ਮੰਗੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਿਨਾਂ ਸੋਚੇ ਸਮਝੇ ਜੈਕਾਰੇ ਲਾਉਣ ਲੱਗ ਪਏ ਨੇ ਤੁਸੀਂ।
ਮਾਫ ਕਰਨਾ, ਅੱਜ ਮੈਂ ਬਹੁਤ ਖੁੱਲ੍ਹ ਕੇ ਬੋਲ ਰਿਹਾ ਔਰ ਬੋਲਣਾ ਪਏਗਾ, ਹੋਰ ਬੋਲਾਂਗੇ, ਕਿਉਂਕਿ ਅੱਜ ਉਹਨਾਂ ਦੀਆਂ ਆਪਣੀ ਸੇਵਾ ਜਾਂ ਤੁਸੀਂ ਸਜ਼ਾ ਕਹਿ ਲਓ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੋਨਾਂ ਚੋਂ ਚੂਜ਼ ਕਿਹੜਾ ਕੀਤਾ ਜਾਵੇ। ਕਨਫਿਊਜ਼ ਕੀਤਾ ਹੋਇਆ ਤੁਸੀਂ ਸਾਨੂੰ। ਉਹ ਪੂਰੀਆਂ ਕਰਕੇ ਆਏ ਨੇ ਤੇ ਅੱਜ ਆਉਂਦੇ ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਤੁਸੀਂ ਸੁਣ ਕੇ ਦੇਖੋ ਕੀ ਬਕਵਾਸ ਪਏ ਕਰਦੇ ਨੇ। ਯਾਰ, ਕਿੰਨੀ ਦੇਰ ਦੇ ਲੱਗੇ ਹੋਏ ਅਸੀਂ ਇਹਨਾਂ ਲੋਕਾਂ ਨੂੰ ਲੱਭਣ ਕਿ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਨੇ, ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਹੁਣ ਸਾਰਾ ਕੁਝ ਲੱਭ ਵੀ ਗਿਆ, ਤੁਸੀਂ ਤਾਂ ਉਹ ਵੀ ਰਾਹ ਬੰਦ ਕਰ ਦਿੱਤੇ, ਉਹ ਵੀ ਕੇਸ ਵੀ ਬੰਦ ਹੁਣ ਹੋ ਜਾਣੇ ਆ। ਕਿਸੇ ਨੇ ਹੁਣ ਥੋੜ੍ਹਾ ਬੇਅਦਬੀਆਂ ਵਾਲਿਆਂ ਨੂੰ ਲੱਭਿਆ ਜਾਵੇਗਾ, ਕਿਉਂਕਿ ਤੁਸੀਂ ਤਾਂ ਐਡਾ ਵੱਡੀ ਗੇਮ ਖੇਡੀ ਹੈ ਕਿ ਉਹਨਾਂ ਨੂੰ ਲੱਭ ਕੇ ਸਾਰਾ ਕੁਝ ਸਵੀਕਾਰ ਕਰਾ ਕੇ ਤੇ ਉਹਨਾਂ ਨੂੰ ਫੇਰ ਆਜ਼ਾਦ ਕਰ ਦਿੱਤਾ। ਕਿਆ ਡਰਾਮਾ ਕੀਤਾ ਯਾਰ ਤੁਸੀਂ ਸਾਰਿਆਂ ਨੇ ਰਲ ਮਿਲ ਕੇ, ਕਿਆ ਕਮਾਲ ਕਰ ਦਿੱਤੀ ਤੁਸੀਂ। ਮੈਂ ਵਿੱਚ ਹੀ ਸਾਰੇ ਜਥੇਬੰਦੀਆਂ ਨੂੰ ਵੀ ਕਹਾਂਗਾ, ਜਥੇਦਾਰਾਂ ਨੂੰ ਵੀ ਕਹਾਂਗਾ ਕਿ ਇਹ ਗਲਤ ਫੈਸਲਾ ਹੈ। ਮੈਂ ਜੇ ਦੁਬਾਰਾ ਇੱਕ ਵਾਰੀ ਫੇਰ ਇੱਕ ਦੋ ਵਾਰੀ ਬੋਲਣਾ ਪਿਆ, ਜ਼ਰੂਰ ਬੋਲਾਂਗੇ, ਪਰ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਤੁਸੀਂ ਸੋਚੋ ਇਹਨਾਂ ਗੱਲਾਂ ਨੂੰ, ਜ਼ਰੂਰ ਸੋਚੋ, ਸਮਝੋ ਤੇ ਦੇਖੋ ਤੁਸੀਂ ਕੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।